punjab kings ਤੇ mumbai indians, ਬਈ ਕਿਆ ਸ਼ਾਨਦਾਰ ਮੈਚ ਸੀ। ਜੀ ਹਾਂ, ਸ਼੍ਰੇਯਸ IYER ਨੇ ਜਿਵੇਂ ਅਸੀਂ ਵੇਖਿਆ ਮੈਚ ਦੇ ਵਿੱਚ ਕਿ ਇਤਿਹਾਸ ਹੀ ਰਚ ਦਿੱਤਾ। 11 ਸਾਲ ਦੇ ਬਾਅਦ ਇਹ ਹੁਣ ਫਾਈਨਲ ਦੇ ਵਿੱਚ ਜੋ punjab kings ਹੈ, ਉਸਨੇ ਐਂਟਰੀ ਮਾਰ ਲਈ ਹੈ। ਕਿਤੇ ਨਾ ਕਿਤੇ ਇੱਕ ਆ ਵੀ ਗੱਲ ਸਾਹਮਣੇ ਆਉਂਦੀ ਹੈ ਕਿ "आज खुश तो बहुत होगे तुम", ਜੀ ਹਾਂ, ਪ੍ਰੀਤੀ ਜ਼ਿੰਟਾ ਵਾਸਤੇ। ਤੇ ਉੱਥੇ ਦੂਜੇ ਪਾਸੇ ਨੀਤਾ ਅੰਬਾਨੀ ਮੈਡਮ ਦੇ ਕੀ ਹਾਲਾਤ ਹੋਣਗੇ, ਉਹ ਵੀ ਅਸੀਂ ਸਮਝ ਸਕਦੇ ਹਾਂ, ਦਰਦ ਅਸੀਂ ਸਮਝ ਸਕਦੇ ਹਾਂ। ਖੈਰ, ਗੱਲ ਕੀਤੀ ਜਾਵੇ ਤਾਂ 11 ਸਾਲ ਬਾਅਦ ਇਤਿਹਾਸ ਰਚਿਆ, ਉਹ ਵੀ ਸ਼੍ਰੇਯਸ IYER ਕਰਕੇ, ਜਾਂ ਫਿਰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਸ਼ਾਇਦ ਸ਼੍ਰੇਯਸ IYER ਨੇ ਬਦਲਾ ਲੈ ਲਿਆ ਹੈ। ਪਰ ਕੀ ਬਦਲਾ ਪੂਰਾ ਹੋ ਚੁੱਕਿਆ ਹੈ ਜਾਂ ਫਿਰ ਪਿਕਚਰ ਹਜੇ ਬਾਕੀ ਹੈ? ਜੀ ਹਾਂ, ਸਿੱਧੂ, ਜੋ Navjot SIDHU ਨੇ, ਉਹਨਾਂ ਦੀ ਜੋ ਭਵਿੱਖਬਾਣੀ ਸੀ ਸ਼੍ਰੇਯਸ IYER ਨੂੰ ਲੈ ਕੇ, ਉਹ ਬਿਲਕੁਲ ਸੱਚ ਹੋ ਗਈ ਹੈ। ਤੇ ਜਦੋਂ ਲਾਸਟ ਮੈਚ, ਜਦੋਂ ਆਪਣੇ ਬਿਲਕੁਲ ਲਾਸਟ ਸਟੇਜ ਤੇ ਮੈਚ ਪਹੁੰਚਦਾ, ਉਦੋਂ ਇੱਕਦਮ ਲੱਗਦਾ ਕਿ ਹੁਣ ਤਾਂ ਮੈਚ ਸਿਰਫ punjab kings ਹੀ ਜਿੱਤੇਗਾ, ਹੁਣ punjab kings ਇਤਿਹਾਸ ਰਚ ਦੇਗਾ, ਕਿਉਂਕਿ ਸ਼੍ਰੇਯਸ IYER ਦੀ ਇੱਜ਼ਤ ਦੀ ਗੱਲ ਆ ਗਈ ਸੀ। ਜੀ ਹਾਂ, ਟੈਸਟ ਮੈਚ ਦੇ ਵਿੱਚ ਨਾ ਲੈਣਾ, ਕਿਤੇ ਨਾ ਕਿਤੇ ਜੋ ਸ਼੍ਰੇਯਸ ਦੇ ਫੈਨਸ ਨੇ ਬਹੁਤ ਜ਼ਿਆਦਾ ਦੁਖੀ ਨਜ਼ਰ ਆ ਰਹੇ ਨੇ ਕਿ ਇੰਨਾ ਵਧੀਆ ਪਲੇਅਰ, ਉਸ ਤੋਂ ਬਾਅਦ ਵੀ ਟੈਸਟ ਮੈਚ ਵਿੱਚ ਨਾ ਲੈਣਾ। ਕੁਝ ਗੱਲਾਂ ਸਪਸ਼ਟ ਨੇ। ਖੈਰ, ਉਸ ਬਾਰੇ ਅਸੀਂ ਜੋ ਹੈ ਗੱਲ ਨਹੀਂ ਕਰਾਂਗੇ ਤੇ ਨਾ ਹੀ ਅਸੀਂ ਫਾਈਨਲ ਬਾਰੇ ਗੱਲ ਕਰਾਂਗੇ। ਅਸੀਂ ਗੱਲ ਕਰਾਂਗੇ ਸਿਰਫ ਜੋ punjab kings ਤੇ mumbai indians ਦੀ ਜੋ ਇਹ ਮੈਚ ਹੋਇਆ ਤੇ ਜੋ ਕਰਾਰੀ ਹਾਰ mumbai indians ਨੇ ਵੇਖੀ। ਉਸ ਤੋਂ ਬਾਅਦ ਇੱਕ ਪਾਸੇ ਸ਼੍ਰੇਯਸ IYER ਜੋ ਕਾਮ ਤੇ ਕੰਪੋਜ਼ ਨਜ਼ਰ ਆ ਰਹੇ ਸੀ, ਦੂਜੇ ਪਾਸੇ ਪੰਡਿਆ ਦਾ ਕੀ ਹਾਲ ਸੀ, ਅਸੀਂ ਵੇਖ ਸਕਦੇ ਸੀ ਕਿ ਮੈਦਾਨ ਦੇ ਉੱਤੇ ਉਹ ਬੈਠ ਜਾਂਦੇ ਨੇ, ਇਮੋਸ਼ਨਲ ਹੋ ਜਾਂਦੇ ਨੇ। ਖੈਰ, ਜੋ ਮੈਚ ਸੀ ਬਹੁਤ ਸ਼ਾਨਦਾਰ ਰਿਹਾ। ਅਸੀਂ ਹੁਣ ਗੱਲ ਕਰਦੇ ਹਾਂ ਇਸ ਮੈਚ ਬਾਰੇ ਤੇ ਹੁਣ ਤੱਕ ਕਦ ਕਦ ਫਾਈਨਲ ਦੇ ਵਿੱਚ ਪਹੁੰਚੇ ਆ ਤੇ 18 ਸਾਲ ਦਾ ਕਿਤੇ ਨਾ ਕਿਤੇ ਸ਼ਾਇਦ ਹੁਣ ਸੁਪਨਾ ਪੂਰਾ ਹੋ ਸਕੇਗਾ। ਤਾਂ punjab kings ਨੇ ਹੁਣ ਤੱਕ ਸਿਰਫ ਇੱਕ ਵਾਰੀ IPL ਦਾ ਫਾਈਨਲ ਖੇਡਿਆ ਸੀ, ਜੋ ਕਿ ਸਾਲ 2014 ਵਿੱਚ ਸੀ। ਉਸ ਸੀਜ਼ਨ ਵਿੱਚ KKR ਨੇ ਪੰਜਾਬ ਨੂੰ 3 ਵਿਕਟਾਂ ਨਾਲ ਹਰਾ ਕੇ ਟਰੋਫੀ ਉੱਤੇ ਕਬਜ਼ਾ ਕਰ ਲਿਆ ਸੀ। ਸ਼੍ਰੇਯਸ IYER ਨੂੰ ਹੁਣ ਜਾਦੂਗਰ ਕਹੋ ਜਾਂ ਫਿਰ ਕੁਝ ਹੋਰ, ਉਸਨੇ 11 ਸਾਲ ਬਾਅਦ ਪੰਜਾਬ ਦੇ ਫਾਈਨਲ ਖੇਡਣ ਦੇ ਸੁਪਨੇ ਨੂੰ ਸਾਕਾਰ ਕਰ ਦਿੱਤਾ ਹੈ। ਦੱਸ ਦਈਏ ਕਿ IYER ਦਾ ਇਹ ਕਪਤਾਨ ਵਜੋਂ 5 ਸਾਲ ਦੇ ਵਿੱਚ ਤੀਜਾ IPL final ਹੋਵੇਗਾ। ਤਾਂ IYER ਦੀ ਕਪਤਾਨੀ ਦੇ ਵਿੱਚ ਦਿੱਲੀ ਕੈਪੀਟਲਸ ਨੇ 2020 ਦਾ ਫਾਈਨਲ ਖੇਡਿਆ ਸੀ ਤੇ ਇਸ ਦੇ ਨਾਲ ਹੀ IPL 2024 ਵਿੱਚ ਵੀ ਉਹਨਾਂ ਦੀ ਕਪਤਾਨੀ ਹੇਠ KKR ਨੇ ਖਿਤਾਬ ਜਿੱਤਿਆ ਸੀ। ਹੁਣ ਪੰਜਾਬ ਨੂੰ ਫਾਈਨਲ ਦੇ ਵਿੱਚ ਪਹੁੰਚਾ ਕੇ ਉਹਨਾਂ ਨੇ ਇੱਕ ਹੋਰ ਇਤਿਹਾਸ ਰਚ ਦਿੱਤਾ ਹੈ। IPL 25 ਦਾ ਫਾਈਨਲ ਹੁਣ 3 ਜੂਨ ਨੂੰ RCB ਤੇ punjab kings ਦਰਮਿਆਨ ਖੇਡਿਆ ਜਾਵੇਗਾ। ਪਰ ਅਸੀਂ ਇੱਥੇ ਫਾਈਨਲ ਦੀ ਗੱਲ ਨਹੀਂ ਕਰਾਂਗੇ, ਕਿਉਂਕਿ ਅਸੀਂ mumbai indians ਨੂੰ ਜੋ ਕਰਾਰੀ ਹਾਰ ਦਿੱਤੀ ਹੈ, ਅਸੀਂ ਉਸੇ ਮੈਚ ਤੋਂ ਹਜੇ ਤੱਕ ਬਾਹਰ ਨਹੀਂ ਆ ਪਾ ਰਹੇ। ਤਾਂ punjab kings ਨੇ mumbai indians ਨੂੰ 5 ਵਿਕਟਾਂ ਨਾਲ ਹਰਾ ਕੇ ਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ। ਇਤਿਹਾਸ ਦੇ ਵਿੱਚ ਸਿਰਫ ਦੂਜੀ ਵਾਰੀ ਹੋਇਆ ਕਿ punjab kings ਫਾਈਨਲ ਦੇ ਵਿੱਚ ਪਹੁੰਚਿਆ। ਉੱਥੇ ਸ਼੍ਰੇਯਸ IYER ਨੇ ਨਾਟ ਆਊਟ 87 ਰਨਸ ਦੀ ਸ਼ਾਨਦਾਰ ਪਾਰੀ ਖੇਡ ਕੇ ਪੰਜਾਬ ਦੀ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਇਆ। ਪਰ ਉਸ ਤੋਂ ਬਾਅਦ ਵੀ ਜਦੋਂ ਸ਼੍ਰੇਯਸ ਨੂੰ ਟੈਸਟ ਮੈਚ ਵਿੱਚ ਨਹੀਂ ਲਿਆ ਜਾਂਦਾ, ਤਾਂ ਉਸ ਤੋਂ ਬਾਅਦ ਫੈਨਸ ਜਿਹੜੇ ਹੁੰਦੇ ਨੇ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦੇ ਨੇ, ਕਿਉਂਕਿ ਇੱਕ ਸਟਰੋਂਗ ਦਾਅਵੇਦਾਰ ਹੈ ਤਾਂ ਉਹਨਾਂ ਨੂੰ ਕਿਉਂ ਵਾਰ-ਵਾਰ ਪਿੱਛੇ ਰੱਖਿਆ ਜਾ ਰਿਹਾ ਹੈ। ਸ਼ਾਇਦ ਜੋ ਕਿਤੇ ਨਾ ਕਿਤੇ ਪਾਰਸ਼ੈਲਿਟੀ ਹੋ ਰਹੀ ਹੈ, ਉਹ ਵੀ ਅਸੀਂ ਜਾਣਦੇ ਹੀ ਹਾਂ। ਤਾਂ ਅਹਿਮਦਾਬਾਦ ਦੇ ਵਿੱਚ ਖੇਡੇ ਗਏ ਇਸ ਮੈਚ ਵਿੱਚ punjab kings ਨੂੰ 204 ਰਨਸ ਦਾ ਟੀਚਾ ਮਿਲਿਆ ਸੀ। ਇਸ ਦੇ ਜਵਾਬ ਦੇ ਵਿੱਚ ਟੀਮ ਦੀ ਜੋ ਸ਼ੁਰੂਆਤ ਸੀ ਕਾਫੀ ਖਰਾਬ ਰਹੀ, ਕਿਉਂਕਿ ਪ੍ਰਭਸਿਮਰਨ ਸਿੰਘ ਸਿਰਫ 6 ਰਨਸ ਬਣਾ ਕੇ ਆਊਟ ਹੋ ਗਿਆ। ਉੱਥੇ ਪ੍ਰਿਆਂਸ਼ IYER ਤੇ ਜੋਸ਼ ਇੰਗਲਿਸ਼ ਨੇ ਪਾਰੀ ਨੂੰ ਸੰਭਾਲਣਾ ਸ਼ੁਰੂ ਹੀ ਕੀਤਾ ਸੀ ਕਿ ਪ੍ਰਿਆਂਸ਼ 20 ਰਨਸ ਦੀ ਕੈਮਿਓ ਪਾਰੀ ਖੇਡ ਕੇ ਆਊਟ ਹੋ ਗਿਆ। ਦੇਖਦੇ ਦੇਖਦੇ ਪੰਜਾਬ ਨੇ 72 ਰਨਸ ਦੇ ਸਕੋਰ ਤੇ ਤਿੰਨ ਵਿਕਟਾਂ ਜੋ ਹੈ ਗਵਾ ਦਿੱਤੀਆਂ ਸਨ। ਫਿਰ ਨੇਹਲ ਵਡੇਰਾ ਤੇ ਸ਼੍ਰੇਯਸ IYER ਨੇ ਪਾਰੀ ਨੂੰ ਸੰਭਾਲਦਿਆਂ 84 ਰਨਸ ਦੀ ਸ਼ਾਨਦਾਰ ਭਾਗੀਦਾਰੀ ਨਿਭਾਈ। ਵਡੇਰਾ ਨੇ 29 ਬਾਲਸ ਦੇ ਉੱਤੇ 48 ਰਨਸ ਬਣਾਏ। ਕਪਤਾਨ ਸ਼੍ਰੇਯਸ IYER ਇੱਕ ਸਿਰੇ ਤੇ ਡਟੇ ਰਹੇ ਤੇ 41 ਬਾਲਸ ਦੇ ਵਿੱਚ ਨਾਟ ਆਊਟ 87 ਰਨਸ ਦੀ ਧਮਾਕੇਦਾਰੀ ਪਾਰੀ ਖੇਡ ਕੇ ਪੰਜਾਬ ਦੀ ਇਤਿਹਾਸਿਕ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਇਆ। ਤਾਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ NAVJOT SIDHU ਨੇ ਭਵਿੱਖਬਾਣੀ ਕੀਤੀ ਸੀ ਤੇ ਹਰ ਕੋਈ ਬੋਲ ਰਿਹਾ ਸੀ ਕਿ ਪੰਜਾਬ ਜਿੱਤੇਗਾ, ਸ਼੍ਰੇਯਸ IYER ਇਤਿਹਾਸ ਲਿਖੇਗਾ, ਤਾਂ ਇਤਿਹਾਸ ਦੇ ਵਿੱਚ ਤਾਂ ਨਾਮ ਹੁਣ ਦਰਜ ਹੋ ਹੀ ਗਿਆ। ਤਾਂ ਦੱਸ ਦਈਏ ਕਿ punjab kings ਨੇ IPL 2025 ਦੇ ਕੁਆਲੀਫਾਇਰ 2 ਦੇ ਵਿੱਚ mumbai indians ਨੂੰ 5 ਵਿਕਟਾਂ ਨਾਲ ਹਰਾਇਆ ਤੇ ਵਾਰ-ਵਾਰ ਚੀਜ਼ ਸਾਹਮਣੇ ਆ ਰਹੀ ਹੈ ਕਿ 11 ਸਾਲ ਬਾਅਦ IPL final ਦੇ ਵਿੱਚ ਪਹੁੰਚ ਗਈ ਤੇ ਇਸ ਤੋਂ ਪਹਿਲਾਂ 2014 ਸੀਜ਼ਨ ਦਾ ਖਿਤਾਬੀ ਮੈਚ ਖੇਡਿਆ ਸੀ। ਐਤਵਾਰ ਨੂੰ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਪੰਜਾਬ ਨੇ 19 ਓਵਰਸ ਦੇ ਵਿੱਚ 204 ਰਨਸ ਦੇ ਟੀਚੇ ਦਾ ਪਿੱਛਾ ਕੀਤਾ। ਕਪਤਾਨ ਸ਼੍ਰੇਯਸ ਨੇ ਛੱਕਾ ਮਾਰ ਕੇ ਟੀਮ ਨੂੰ ਜਿੱਤ ਦਿਵਾਈ। ਉਹ ਛੱਕਾ ਜੋ ਹੈ, ਜੋ ਸਿਕਸਰ ਹੈ, ਕੋਈ ਵੀ ਭੁੱਲ ਨਹੀਂ ਸਕਦਾ, ਕਿਉਂਕਿ ਲੱਗ ਰਿਹਾ ਸੀ ਕਿ ਕਾਸ਼ ਇੱਕ ਚੌਕਾ ਹੀ ਮਾਰ ਦੇਵੇ, ਪਰ ਸਿਕਸਰ ਜਦੋਂ ਮਾਰਦਾ ਉਸ ਤੋਂ ਬਾਅਦ ਪੂਰੀ ਚੀਜ਼ ਜੋ ਹੈ, ਪੂਰੀ ਪਿਕਚਰ ਸਾਫ਼ ਹੋ ਜਾਂਦੀ ਹੈ। ਉਸਨੇ 41 ਬਾਲਸ ਦੇ ਵਿੱਚ 87 ਰਨਸ ਬਣਾਏ, ਅਜੇਤੂ ਪਾਰੀ ਖੇਡੀ। ਇਸ ਪਾਰੀ ਵਿੱਚ 5 ਚੌਕੇ, 8 ਛੱਕੇ ਸ਼ਾਮਲ ਸਨ। ਉਸ ਨੂੰ ਮੈਨ ਆਫ the match ਜੋ ਹੈ ਐਲਾਨਿਆ ਜਾਂਦਾ ਹੈ। ਦੋ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ, ਇੱਕ ਪਾਸੇ ਤਾਂ ਜੋ ਸ਼੍ਰੇਯਸ IYER ਹੁੰਦੇ ਨੇ ਮੈਨ ਆਫ the match ਬਣਦੇ ਨੇ, ਦੂਜੀ ਤਸਵੀਰ ਆਂਦੀ ਹੈ ਪੰਡਿਆ ਦੀ, ਜੋ ਕਿ ਮੈਦਾਨ ਦੇ ਉੱਤੇ ਬੈਠ ਕੇ ਕਿਤੇ ਨਾ ਕਿਤੇ ਇਮੋਸ਼ਨਲ ਹੋਏ, ਹੰਝੂ ਕੇਰਦੇ ਹੋਏ ਨਜ਼ਰ ਆਉਂਦੇ ਨੇ। ਸ਼੍ਰੇਯਸ ਤੋਂ ਇਲਾਵਾ ਨੇਹਲ ਵਡੇਰਾ ਨੇ 48, ਜੋਸ਼ ਇੰਗਲਿਸ਼ ਨੇ 38 ਦੌੜਾਂ ਬਣਾਈਆਂ, ਅਸ਼ਵਨੀ ਕੁਮਾਰ ਨੇ 2 ਵਿਕਟਾਂ ਲਈਆਂ। ਟਾਸ ਹਾਰਨ ਤੋਂ ਬਾਅਦ ਬੱਲੇਬਾਜ਼ੀ ਕਰਦੇ ਹੋਏ ਮੁੰਬਈ ਦੇ ਤਿਲਕ ਵਰਮਾ ਤੇ ਸੂਰਿਆ ਕੁਮਾਰ ਯਾਦਵ ਨੇ 44 44 ਰਨਸ ਦੀ ਪਾਰੀ ਖੇਡੀ। ਜੌਨੀ ਬੇਅਰਸਟੋ ਨੇ 38 ਰਨ ਬਣਾਏ। ਪੰਜਾਬ ਲਈ ਅਜ਼ਮਤੁੱਲਾ ਉਮਰਜ਼ਈ ਨੇ 2 ਵਿਕਟਾਂ ਲਈਆਂ। ਖੈਰ, ਵਧਦਾ ਵਧਦਾ ਮੈਚ ਆਖਰੀ ਸਟੇਜ ਪਹੁੰਚਿਆ ਤੇ ਗੇਮ ਅਚਾਨਕ ਤੇਜ਼ ਹੋ ਗਈ ਤੇ ਨਾਲ ਹੀ ਇੱਕਦਮ ਚੇਂਜ ਵੀ ਹੋ ਗਈ। ਤਾਂ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ IPL ਦੇ ਵਿੱਚ ਹੁਣ ਤੱਕ ਮੁੰਬਈ ਤੇ ਪੰਜਾਬ ਵਿਚਾਲੇ ਕੁੱਲ 33 ਮੈਚ ਖੇਡੇ ਜਾ ਚੁੱਕੇ ਨੇ। mumbai indians ਨੇ 17 ਵਿੱਚ ਜਿੱਤ ਹਾਸਲ ਕੀਤੀ, punjab kings ਨੇ 16 ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਇਸ ਦੇ ਨਾਲ ਹੀ ਦੋਵੇਂ ਟੀਮਾਂ ਇਸ ਮੈਦਾਨ ਤੇ ਪਹਿਲੀ ਵਾਰ ਇੱਕ ਦੂਜੇ ਦਾ ਸਾਹਮਣਾ ਕਰ ਰਹੀਆਂ ਸੀ। ਤੇ ਹੁਣ ਅਸੀਂ ਦੱਸ ਦਈਏ ਕਿ punjab kings ਦੀ ਟੀਮ ਦੂਸਰੀ ਟੀਮ ਰਹੀ ਜਿਨ੍ਹਾਂ ਨੇ IPL ਪਲੇਆਫ ਮੈਚ ਦੇ ਵਿੱਚ 200 ਪਲੱਸ ਦਾ ਜੋ ਟੀਚਾ ਸੀ ਹਾਸਲ ਕੀਤਾ। ਜਿਵੇਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ 2014 ਦੇ ਫਾਈਨਲ ਦੇ ਵਿੱਚ KKR ਨੇ punjab kings ਦੇ ਖਿਲਾਫ ਬੰਗਲੁਰੂ ਵਿੱਚ 200 ਰਨ ਦਾ ਪਿੱਛਾ ਕੀਤਾ ਸੀ। ਉੱਥੇ ਹੀ IPL 2025 ਦੇ ਵਿੱਚ 9 ਵਾਰ ਕੁੱਲ 200 ਪਲੱਸ ਦੇ ਟੀਚੇ ਨੂੰ ਹਾਸਲ ਕੀਤਾ ਗਿਆ, ਜੋ ਕਿਸੇ ਇੱਕ T20 tournament ਦੇ ਵਿੱਚ ਸਭ ਤੋਂ ਵੱਧ ਰਿਹਾ। ਇਸ ਤੋਂ ਪਹਿਲਾਂ IPL 2023 ਦੀ ਗੱਲ ਕੀਤੀ ਜਾਵੇ ਤਾਂ 8 ਤੇ IPL 2024 ਦੇ ਵਿੱਚ ਅਜਿਹਾ 6 ਵਾਰ ਹੋਇਆ ਸੀ। ਇਸ ਤੋਂ ਇਲਾਵਾ ਪੰਜਾਬ ਦੀ ਟੀਮ ਨੇ ਸੀਜ਼ਨ ਦੇ ਵਿੱਚ 8 ਵਾਰ 200 ਪਲੱਸ ਦਾ ਸਕੋਰ ਬਣਾਇਆ, ਜੋ ਗੁਜਰਾਤ ਟਾਈਟਨਸ ਦੇ ਨਾਲ ਸੰਯੁਕਤ ਰੂਪ ਤੋਂ ਕਿਸੇ T20 tournament ਦੇ ਵਿੱਚ ਇੱਕ ਟੀਮ ਵੱਲੋਂ ਸਭ ਤੋਂ ਵੱਧ ਹੈ। Last but not the least, ਅਖੀਰ ਵਿੱਚ ਕਹਾਂਗੇ, punjab kings ਦੇ ਕਪਤਾਨ ਸ਼੍ਰੇਯਸ IYER ਨੇ IPL 2025 ਦੇ ਵਿੱਚ 39 ਸਿਕਸ ਦੇ ਨਾਲ ਨਵਾਂ ਰਿਕਾਰਡ ਬਣਾਇਆ ਤੇ ਉਹ ਪੰਜਾਬ ਦੇ ਕਿਸੇ ਬੱਲੇਬਾਜ਼ ਵੱਲੋਂ ਇੱਕ ਸੀਜ਼ਨ ਵਿੱਚ ਸਭ ਤੋਂ ਵੱਧ ਸਿਕਸ ਲਗਾਉਣ ਦਾ ਰਿਕਾਰਡ ਰਿਹਾ। ਉਹਨਾਂ ਨੇ ਗਲੇਨ ਮੈਕਸਵੈਲ 2014 36 ਸਿਕਸਸ ਨੂੰ ਪਛਾੜਿਆ ਤੇ ਉੱਥੇ ਮੌਜੂਦਾ ਸੀਜ਼ਨ ਦੇ ਵਿੱਚ ਸ਼੍ਰੇਯਸ ਨੇ 603 ਰਨ ਬਣਾਏ, ਜੋ punjab kings ਦੇ ਲਈ ਤੀਜਾ ਸਭ ਤੋਂ ਵੱਡਾ ਸਕੋਰ ਰਿਹਾ। ਇੱਕ ਵਾਰ ਫਿਰ ਤੋਂ ਅਸੀਂ ਕਵਾਂਗੇ, ਵੈਲ ਡਨ ਸ਼੍ਰੇਯਸ, ਤੁਹਾਡੇ ਤੇ ਮਾਣ ਹੈ ਸਾਨੂੰ। punjab kings ਤੇ mumbai indians, ਬਈ ਕਿਆ ਸ਼ਾਨਦਾਰ ਮੈਚ ਸੀ। ਜੀ ਹਾਂ, ਸ਼੍ਰੇਯਸ IYER ਨੇ ਜਿਵੇਂ ਅਸੀਂ ਵੇਖਿਆ ਮੈਚ ਦੇ ਵਿੱਚ ਕਿ ਇਤਿਹਾਸ ਹੀ ਰਚ ਦਿੱਤਾ। 11 ਸਾਲ ਦੇ ਬਾਅਦ ਇਹ ਹੁਣ ਫਾਈਨਲ ਦੇ ਵਿੱਚ ਜੋ punjab kings ਹੈ, ਉਸਨੇ ਐਂਟਰੀ ਮਾਰ ਲਈ ਹੈ। ਕਿਤੇ ਨਾ ਕਿਤੇ ਇੱਕ ਆ ਵੀ ਗੱਲ ਸਾਹਮਣੇ ਆਉਂਦੀ ਹੈ ਕਿ "आज खुश तो बहुत होगे तुम", ਜੀ ਹਾਂ, ਪ੍ਰੀਤੀ ਜ਼ਿੰਟਾ ਵਾਸਤੇ। ਤੇ ਉੱਥੇ ਦੂਜੇ ਪਾਸੇ ਨੀਤਾ ਅੰਬਾਨੀ ਮੈਡਮ ਦੇ ਕੀ ਹਾਲਾਤ ਹੋਣਗੇ, ਉਹ ਵੀ ਅਸੀਂ ਸਮਝ ਸਕਦੇ ਹਾਂ, ਦਰਦ ਅਸੀਂ ਸਮਝ ਸਕਦੇ ਹਾਂ। ਖੈਰ, ਗੱਲ ਕੀਤੀ ਜਾਵੇ ਤਾਂ 11 ਸਾਲ ਬਾਅਦ ਇਤਿਹਾਸ ਰਚਿਆ, ਉਹ ਵੀ ਸ਼੍ਰੇਯਸ IYER ਕਰਕੇ, ਜਾਂ ਫਿਰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਸ਼ਾਇਦ ਸ਼੍ਰੇਯਸ IYER ਨੇ ਬਦਲਾ ਲੈ ਲਿਆ। ਪਰ ਕੀ ਬਦਲਾ ਪੂਰਾ ਹੋ ਚੁੱਕਿਆ ਜਾਂ ਫਿਰ ਪਿਕਚਰ ਹਜੇ ਬਾਕੀ ਹੈ? ਜੀ ਹਾਂ, ਸਿੱਧੂ, ਜੋ Navjot SIDHU ਨੇ, ਉਹਨਾਂ ਦੀ ਜੋ ਭਵਿੱਖਬਾਣੀ ਸੀ ਸ਼੍ਰੇਯਸ IYER ਨੂੰ ਲੈ ਕੇ, ਉਹ ਬਿਲਕੁਲ ਸੱਚ ਹੋ ਗਈ ਹੈ। ਤੇ ਜਦੋਂ ਲਾਸਟ ਮੈਚ, ਜਦੋਂ ਆਪਣੇ ਬਿਲਕੁਲ ਲਾਸਟ ਸਟੇਜ ਤੇ ਮੈਚ ਪਹੁੰਚਦਾ, ਉਦੋਂ ਇੱਕਦਮ ਲੱਗਦਾ ਕਿ ਹੁਣ ਤਾਂ ਮੈਚ ਸਿਰਫ punjab kings ਹੀ ਜਿੱਤੇਗਾ, ਹੁਣ punjab kings ਇਤਿਹਾਸ ਰਚ ਦੇਗਾ, ਕਿਉਂਕਿ ਸ਼੍ਰੇਯਸ IYER ਦੀ ਇੱਜ਼ਤ ਦੀ ਗੱਲ ਆ ਗਈ ਸੀ। ਜੀ ਹਾਂ, ਟੈਸਟ ਮੈਚ ਦੇ ਵਿੱਚ ਨਾ ਲੈਣਾ, ਕਿਤੇ ਨਾ ਕਿਤੇ ਜੋ ਸ਼੍ਰੇਯਸ ਦੇ ਫੈਨਸ ਨੇ ਬਹੁਤ ਜ਼ਿਆਦਾ ਦੁਖੀ ਨਜ਼ਰ ਆ ਰਹੇ ਨੇ ਕਿ ਇੰਨਾ ਵਧੀਆ ਪਲੇਅਰ, ਉਸ ਤੋਂ ਬਾਅਦ ਵੀ ਟੈਸਟ ਮੈਚ ਵਿੱਚ ਨਾ ਲੈਣਾ। ਕੁਝ ਗੱਲਾਂ ਸਪਸ਼ਟ ਨੇ। ਖੈਰ, ਉਸ ਬਾਰੇ ਅਸੀਂ ਜੋ ਹੈ ਗੱਲ ਨਹੀਂ ਕਰਾਂਗੇ ਤੇ ਨਾ ਹੀ ਅਸੀਂ ਫਾਈਨਲ ਬਾਰੇ ਗੱਲ ਕਰਾਂਗੇ। ਅਸੀਂ ਗੱਲ ਕਰਾਂਗੇ ਸਿਰਫ ਜੋ punjab kings ਤੇ mumbai indians ਦੀ ਜੋ ਇਹ ਮੈਚ ਹੋਇਆ ਤੇ ਜੋ ਕਰਾਰੀ ਹਾਰ mumbai indians ਨੇ ਵੇਖੀ। ਉਸ ਤੋਂ ਬਾਅਦ ਇੱਕ ਪਾਸੇ ਸ਼੍ਰੇਯਸ IYER ਜੋ ਕਾਮ ਤੇ ਕੰਪੋਜ਼ ਨਜ਼ਰ ਆ ਰਹੇ ਸੀ, ਦੂਜੇ ਪਾਸੇ ਪੰਡਿਆ ਦਾ ਕੀ ਹਾਲ ਸੀ, ਅਸੀਂ ਵੇਖ ਸਕਦੇ ਸੀ ਕਿ ਮੈਦਾਨ ਦੇ ਉੱਤੇ ਉਹ ਬੈਠ ਜਾਂਦੇ ਨੇ, ਇਮੋਸ਼ਨਲ ਹੋ ਜਾਂਦੇ ਨੇ। ਖੈਰ, ਜੋ ਮੈਚ ਸੀ ਬਹੁਤ ਸ਼ਾਨਦਾਰ ਰਿਹਾ। ਅਸੀਂ ਹੁਣ ਗੱਲ ਕਰਦੇ ਹਾਂ ਇਸ ਮੈਚ ਬਾਰੇ ਤੇ ਹੁਣ ਤੱਕ ਕਦ ਕਦ ਫਾਈਨਲ ਦੇ ਵਿੱਚ ਪਹੁੰਚੇ ਆ ਤੇ 18 ਸਾਲ ਦਾ ਕਿਤੇ ਨਾ ਕਿਤੇ ਸ਼ਾਇਦ ਹੁਣ ਸੁਪਨਾ ਪੂਰਾ ਹੋ ਸਕੇਗਾ। ਤਾਂ punjab kings ਨੇ ਹੁਣ ਤੱਕ ਸਿਰਫ ਇੱਕ ਵਾਰੀ IPL ਦਾ ਫਾਈਨਲ ਖੇਡਿਆ ਸੀ, ਜੋ ਕਿ ਸਾਲ 2014 ਵਿੱਚ ਸੀ। ਉਸ ਸੀਜ਼ਨ ਵਿੱਚ KKR ਨੇ ਪੰਜਾਬ ਨੂੰ 3 ਵਿਕਟਾਂ ਨਾਲ ਹਰਾ ਕੇ ਟਰੋਫੀ ਉੱਤੇ ਕਬਜ਼ਾ ਕਰ ਲਿਆ ਸੀ। ਸ਼੍ਰੇਯਸ IYER ਨੂੰ ਹੁਣ ਜਾਦੂਗਰ ਕਹੋ ਜਾਂ ਫਿਰ ਕੁਝ ਹੋਰ, ਉਸਨੇ 11 ਸਾਲ ਬਾਅਦ ਪੰਜਾਬ ਦੇ ਫਾਈਨਲ ਖੇਡਣ ਦੇ ਸੁਪਨੇ ਨੂੰ ਸਾਕਾਰ ਕਰ ਦਿੱਤਾ ਹੈ।
ਦੱਸ ਦਈਏ ਕਿ IYER ਦਾ ਇਹ ਕਪਤਾਨ ਵਜੋਂ 5 ਸਾਲ ਦੇ ਵਿੱਚ ਤੀਜਾ IPL final ਹੋਵੇਗਾ। ਤਾਂ IYER ਦੀ ਕਪਤਾਨੀ ਦੇ ਵਿੱਚ ਦਿੱਲੀ ਕੈਪੀਟਲਸ ਨੇ 2020 ਦਾ ਫਾਈਨਲ ਖੇਡਿਆ ਸੀ ਤੇ ਇਸ ਦੇ ਨਾਲ ਹੀ IPL 2024 ਵਿੱਚ ਵੀ ਉਹਨਾਂ ਦੀ ਕਪਤਾਨੀ ਹੇਠ KKR ਨੇ ਖਿਤਾਬ ਜਿੱਤਿਆ ਸੀ। ਹੁਣ ਪੰਜਾਬ ਨੂੰ ਫਾਈਨਲ ਦੇ ਵਿੱਚ ਪਹੁੰਚਾ ਕੇ ਉਹਨਾਂ ਨੇ ਇੱਕ ਹੋਰ ਇਤਿਹਾਸ ਰਚ ਦਿੱਤਾ ਹੈ। IPL 25 ਦਾ ਫਾਈਨਲ ਹੁਣ 3 ਜੂਨ ਨੂੰ RCB ਤੇ punjab kings ਦਰਮਿਆਨ ਖੇਡਿਆ ਜਾਵੇਗਾ, ਪਰ ਅਸੀਂ ਇੱਥੇ ਫਾਈਨਲ ਦੀ ਗੱਲ ਨਹੀਂ ਕਰਾਂਗੇ ਕਿਉਂਕਿ ਅਸੀਂ mumbai indians ਨੂੰ ਜੋ ਕਰਾਰੀ ਹਾਰ ਦਿੱਤੀ ਹੈ, ਅਸੀਂ ਉਸੇ ਮੈਚ ਤੋਂ ਹਜੇ ਤੱਕ ਬਾਹਰ ਨਹੀਂ ਆ ਪਾ ਰਹੇ। ਤਾਂ punjab kings ਨੇ mumbai indians ਨੂੰ 5 ਵਿਕਟਾਂ ਨਾਲ ਹਰਾ ਕੇ ਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ। ਇਤਿਹਾਸ ਦੇ ਵਿੱਚ ਸਿਰਫ ਦੂਜੀ ਵਾਰੀ ਹੋਇਆ ਕਿ punjab kings ਫਾਈਨਲ ਦੇ ਵਿੱਚ ਪਹੁੰਚਿਆ। ਉੱਥੇ ਸ਼੍ਰੇਯਸ IYER ਨੇ ਨਾਟ ਆਊਟ 87 ਰਨਸ ਦੀ ਸ਼ਾਨਦਾਰ ਪਾਰੀ ਖੇਡ ਕੇ ਪੰਜਾਬ ਦੀ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਇਆ। ਪਰ ਉਸ ਤੋਂ ਬਾਅਦ ਵੀ ਜਦੋਂ ਸ਼੍ਰੇਯਸ ਨੂੰ ਟੈਸਟ ਮੈਚ ਵਿੱਚ ਨਹੀਂ ਲਿਆ ਜਾਂਦਾ ਤਾਂ ਉਸ ਤੋਂ ਬਾਅਦ ਫੈਨਸ ਜਿਹੜੇ ਹੁੰਦੇ ਨੇ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦੇ ਨੇ, ਕਿਉਂਕਿ ਇੱਕ ਸਟਰੋਂਗ ਦਾਅਵੇਦਾਰ ਹੈ ਤਾਂ ਉਹਨਾਂ ਨੂੰ ਕਿਉਂ ਵਾਰ-ਵਾਰ ਪਿੱਛੇ ਰੱਖਿਆ ਜਾ ਰਿਹਾ ਹੈ। ਸ਼ਾਇਦ ਜੋ ਕਿਤੇ ਨਾ ਕਿਤੇ ਪਾਰਸ਼ੈਲਿਟੀ ਹੋ ਰਹੀ ਹੈ, ਉਹ ਵੀ ਅਸੀਂ ਜਾਣਦੇ ਹੀ ਹਾਂ। ਤਾਂ ਅਹਿਮਦਾਬਾਦ ਦੇ ਵਿੱਚ ਖੇਡੇ ਗਏ ਇਸ ਮੈਚ ਵਿੱਚ punjab kings ਨੂੰ 204 ਰਨਸ ਦਾ ਟੀਚਾ ਮਿਲਿਆ ਸੀ। ਇਸ ਦੇ ਜਵਾਬ ਦੇ ਵਿੱਚ ਟੀਮ ਦੀ ਜੋ ਸ਼ੁਰੂਆਤ ਸੀ ਕਾਫੀ ਖਰਾਬ ਰਹੀ, ਕਿਉਂਕਿ ਪ੍ਰਭਸਿਮਰਨ ਸਿੰਘ ਸਿਰਫ 6 ਰਨਸ ਬਣਾ ਕੇ ਆਊਟ ਹੋ ਗਿਆ। ਉੱਥੇ ਪ੍ਰਿਆਂਸ਼ IYER ਤੇ ਜੋਸ਼ ਇੰਗਲਿਸ਼ ਨੇ ਪਾਰੀ ਨੂੰ ਸੰਭਾਲਣਾ ਸ਼ੁਰੂ ਹੀ ਕੀਤਾ ਸੀ ਕਿ ਪ੍ਰਿਆਂਸ਼ 20 ਰਨਸ ਦੀ ਕੈਮਿਓ ਪਾਰੀ ਖੇਡ ਕੇ ਆਊਟ ਹੋ ਗਿਆ। ਦੇਖਦੇ ਦੇਖਦੇ ਪੰਜਾਬ ਨੇ 72 ਰਨਸ ਦੇ ਸਕੋਰ ਤੇ 3 ਵਿਕਟਾਂ ਜੋ ਹੈ ਗਵਾ ਦਿੱਤੀਆਂ ਸਨ। ਫਿਰ ਨੇਹਲ ਵਡੇਰਾ ਤੇ ਸ਼੍ਰੇਯਸ IYER ਨੇ ਪਾਰੀ ਨੂੰ ਸੰਭਾਲਦਿਆਂ 84 ਰਨਸ ਦੀ ਸ਼ਾਨਦਾਰ ਭਾਗੀਦਾਰੀ ਨਿਭਾਈ। ਵਡੇਰਾ ਨੇ 29 ਬਾਲਸ ਦੇ ਉੱਤੇ 48 ਰਨਸ ਬਣਾਏ। ਕਪਤਾਨ ਸ਼੍ਰੇਯਸ IYER ਇੱਕ ਸਿਰੇ ਤੇ ਡਟੇ ਰਹੇ ਤੇ 41 ਬਾਲਸ ਦੇ ਵਿੱਚ ਨਾਟ ਆਊਟ 87 ਰਨਸ ਦੀ ਧਮਾਕੇਦਾਰੀ ਪਾਰੀ ਖੇਡ ਕੇ ਪੰਜਾਬ ਦੀ ਇਤਿਹਾਸਿਕ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਇਆ। ਤਾਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ NAVJOT SIDHU ਨੇ ਭਵਿੱਖਬਾਣੀ ਕੀਤੀ ਸੀ ਤੇ ਹਰ ਕੋਈ ਬੋਲ ਰਿਹਾ ਸੀ ਕਿ ਪੰਜਾਬ ਜਿੱਤੇਗਾ, ਸ਼੍ਰੇਯਸ IYER ਇਤਿਹਾਸ ਲਿਖੇਗਾ, ਤਾਂ ਇਤਿਹਾਸ ਦੇ ਵਿੱਚ ਤਾਂ ਨਾਮ ਹੁਣ ਦਰਜ ਹੋ ਹੀ ਗਿਆ। ਤਾਂ ਦੱਸ ਦਈਏ ਕਿ punjab kings ਨੇ IPL 2025 ਦੇ ਕੁਆਲੀਫਾਇਰ 2 ਦੇ ਵਿੱਚ mumbai indians ਨੂੰ 5 ਵਿਕਟਾਂ ਨਾਲ ਹਰਾਇਆ ਤੇ ਵਾਰ-ਵਾਰ ਚੀਜ਼ ਸਾਹਮਣੇ ਆ ਰਹੀ ਹੈ ਕਿ 11 ਸਾਲ ਬਾਅਦ IPL final ਦੇ ਵਿੱਚ ਪਹੁੰਚ ਗਈ ਤੇ ਇਸ ਤੋਂ ਪਹਿਲਾਂ 2014 ਸੀਜ਼ਨ ਦਾ ਖਿਤਾਬੀ ਮੈਚ ਖੇਡਿਆ ਸੀ। ਐਤਵਾਰ ਨੂੰ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਪੰਜਾਬ ਨੇ 19 ਓਵਰਸ ਦੇ ਵਿੱਚ 204 ਰਨਸ ਦੇ ਟੀਚੇ ਦਾ ਪਿੱਛਾ ਕੀਤਾ। ਕਪਤਾਨ ਸ਼੍ਰੇਯਸ ਨੇ ਛੱਕਾ ਮਾਰ ਕੇ ਟੀਮ ਨੂੰ ਜਿੱਤ ਦਿਵਾਈ। ਉਹ ਛੱਕਾ ਜੋ ਹੈ, ਜੋ ਸਿਕਸਰ ਹੈ, ਕੋਈ ਵੀ ਭੁੱਲ ਨਹੀਂ ਸਕਦਾ, ਕਿਉਂਕਿ ਲੱਗ ਰਿਹਾ ਸੀ ਕਿ ਕਾਸ਼ ਇੱਕ ਚੌਕਾ ਹੀ ਮਾਰ ਦੇਵੇ, ਪਰ ਸਿਕਸਰ ਜਦੋਂ ਮਾਰਦਾ ਉਸ ਤੋਂ ਬਾਅਦ ਪੂਰੀ ਚੀਜ਼ ਜੋ ਹੈ, ਪੂਰੀ ਪਿਕਚਰ ਸਾਫ਼ ਹੋ ਜਾਂਦੀ ਹੈ। ਉਸਨੇ 41 ਬਾਲਸ ਦੇ ਵਿੱਚ 87 ਰਨਸ ਬਣਾਏ, ਅਜੇਤੂ ਪਾਰੀ ਖੇਡੀ। ਇਸ ਪਾਰੀ ਵਿੱਚ 5 ਚੌਕੇ, 8 ਛੱਕੇ ਸ਼ਾਮਲ ਸਨ। ਉਸ ਨੂੰ ਮੈਨ ਆਫ the match ਜੋ ਹੈ ਐਲਾਨਿਆ ਜਾਂਦਾ ਹੈ। ਦੋ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ, ਇੱਕ ਪਾਸੇ ਤਾਂ ਜੋ ਸ਼੍ਰੇਯਸ IYER ਹੁੰਦੇ ਨੇ ਮੈਨ ਆਫ the match ਬਣਦੇ ਨੇ, ਦੂਜੀ ਤਸਵੀਰ ਆਂਦੀ ਹੈ ਪੰਡਿਆ ਦੀ, ਜੋ ਕਿ ਮੈਦਾਨ ਦੇ ਉੱਤੇ ਬੈਠ ਕੇ ਕਿਤੇ ਨਾ ਕਿਤੇ ਇਮੋਸ਼ਨਲ ਹੋਏ, ਹੰਝੂ ਕੇਰਦੇ ਹੋਏ ਨਜ਼ਰ ਆਉਂਦੇ ਨੇ।
ਸ਼੍ਰੇਯਸ ਤੋਂ ਇਲਾਵਾ ਨੇਹਲ ਵਡੇਰਾ ਨੇ 48, ਜੋਸ਼ ਇੰਗਲਿਸ਼ ਨੇ 38 ਦੌੜਾਂ ਬਣਾਈਆਂ, ਅਸ਼ਵਨੀ ਕੁਮਾਰ ਨੇ 2 ਵਿਕਟਾਂ ਲਈਆਂ। ਟਾਸ ਹਾਰਨ ਤੋਂ ਬਾਅਦ ਬੱਲੇਬਾਜ਼ੀ ਕਰਦੇ ਹੋਏ ਮੁੰਬਈ ਦੇ ਤਿਲਕ ਵਰਮਾ ਤੇ ਸੂਰਿਆ ਕੁਮਾਰ ਯਾਦਵ ਨੇ 44-44 ਰਨਸ ਦੀ ਪਾਰੀ ਖੇਡੀ। ਜੌਨੀ ਬੇਅਰਸਟੋ ਨੇ 38 ਰਨ ਬਣਾਏ। ਪੰਜਾਬ ਲਈ ਅਜ਼ਮਤੁੱਲਾ ਉਮਰਜ਼ਈ ਨੇ 2 ਵਿਕਟਾਂ ਲਈਆਂ। ਖੈਰ, ਵਧਦਾ ਵਧਦਾ ਮੈਚ ਆਖਰੀ ਸਟੇਜ ਪਹੁੰਚਿਆ ਤੇ ਗੇਮ ਅਚਾਨਕ ਤੇਜ਼ ਹੋ ਗਈ ਤੇ ਨਾਲ ਹੀ ਇੱਕਦਮ ਚੇਂਜ ਵੀ ਹੋ ਗਈ। ਤਾਂ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ IPL ਦੇ ਵਿੱਚ ਹੁਣ ਤੱਕ ਮੁੰਬਈ ਤੇ ਪੰਜਾਬ ਵਿਚਾਲੇ ਕੁੱਲ 33 ਮੈਚ ਖੇਡੇ ਜਾ ਚੁੱਕੇ ਨੇ। mumbai indians ਨੇ 17 ਵਿੱਚ ਜਿੱਤ ਹਾਸਲ ਕੀਤੀ, punjab kings ਨੇ 16 ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਇਸ ਦੇ ਨਾਲ ਹੀ ਦੋਵੇਂ ਟੀਮਾਂ ਇਸ ਮੈਦਾਨ ਤੇ ਪਹਿਲੀ ਵਾਰ ਇੱਕ ਦੂਜੇ ਦਾ ਸਾਹਮਣਾ ਕਰ ਰਹੀਆਂ ਸੀ। ਤੇ ਹੁਣ ਅਸੀਂ ਦੱਸ ਦਈਏ ਕਿ punjab kings ਦੀ ਟੀਮ ਦੂਸਰੀ ਟੀਮ ਰਹੀ ਜਿਨ੍ਹਾਂ ਨੇ IPL ਪਲੇਆਫ ਮੈਚ ਦੇ ਵਿੱਚ 200 ਪਲੱਸ ਦਾ ਜੋ ਟੀਚਾ ਸੀ ਹਾਸਲ ਕੀਤਾ। ਜਿਵੇਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ 2014 ਦੇ ਫਾਈਨਲ ਦੇ ਵਿੱਚ KKR ਨੇ punjab kings ਦੇ ਖਿਲਾਫ ਬੰਗਲੁਰੂ ਵਿੱਚ 200 ਰਨ ਦਾ ਪਿੱਛਾ ਕੀਤਾ ਸੀ। ਉੱਥੇ ਹੀ IPL 2025 ਦੇ ਵਿੱਚ 9 ਵਾਰ ਕੁੱਲ 200 ਪਲੱਸ ਦੇ ਟੀਚੇ ਨੂੰ ਹਾਸਲ ਕੀਤਾ ਗਿਆ, ਜੋ ਕਿਸੇ ਇੱਕ T20 tournament ਦੇ ਵਿੱਚ ਸਭ ਤੋਂ ਵੱਧ ਰਿਹਾ। ਇਸ ਤੋਂ ਪਹਿਲਾਂ IPL 2023 ਦੀ ਗੱਲ ਕੀਤੀ ਜਾਵੇ ਤਾਂ 8 ਤੇ IPL 2024 ਦੇ ਵਿੱਚ ਅਜਿਹਾ 6 ਵਾਰ ਹੋਇਆ ਸੀ। ਇਸ ਤੋਂ ਇਲਾਵਾ ਪੰਜਾਬ ਦੀ ਟੀਮ ਨੇ ਸੀਜ਼ਨ ਦੇ ਵਿੱਚ 8 ਵਾਰ 200 ਪਲੱਸ ਦਾ ਸਕੋਰ ਬਣਾਇਆ, ਜੋ ਗੁਜਰਾਤ ਟਾਈਟਨਸ ਦੇ ਨਾਲ ਸੰਯੁਕਤ ਰੂਪ ਤੋਂ ਕਿਸੇ T20 tournament ਦੇ ਵਿੱਚ ਇੱਕ ਟੀਮ ਵੱਲੋਂ ਸਭ ਤੋਂ ਵੱਧ ਹੈ। Last but not the least, ਅਖੀਰ ਵਿੱਚ ਕਹਾਂਗੇ punjab kings ਦੇ ਕਪਤਾਨ ਸ਼੍ਰੇਯਸ IYER ਨੇ IPL 2025 ਦੇ ਵਿੱਚ 39 ਸਿਕਸ ਦੇ ਨਾਲ ਨਵਾਂ ਰਿਕਾਰਡ ਬਣਾਇਆ ਤੇ ਉਹ ਪੰਜਾਬ ਦੇ ਕਿਸੇ ਬੱਲੇਬਾਜ਼ ਵੱਲੋਂ ਇੱਕ ਸੀਜ਼ਨ ਵਿੱਚ ਸਭ ਤੋਂ ਵੱਧ ਸਿਕਸ ਲਗਾਉਣ ਦਾ ਰਿਕਾਰਡ ਰਿਹਾ। ਉਹਨਾਂ ਨੇ ਗਲੇਨ ਮੈਕਸਵੈਲ 2014 36 ਸਿਕਸਸ ਨੂੰ ਪਛਾੜਿਆ ਤੇ ਉੱਥੇ ਮੌਜੂਦਾ ਸੀਜ਼ਨ ਦੇ ਵਿੱਚ ਸ਼੍ਰੇਯਸ ਨੇ 603 ਰਨ ਬਣਾਏ, ਜੋ punjab kings ਦੇ ਲਈ ਤੀਜਾ ਸਭ ਤੋਂ ਵੱਡਾ ਸਕੋਰ ਰਿਹਾ। ਇੱਕ ਵਾਰ ਫਿਰ ਤੋਂ ਅਸੀਂ ਕਵਾਂਗੇ ਵੈਲ ਡਨ ਸ਼੍ਰੇਯਸ, ਤੁਹਾਡੇ ਤੇ ਮਾਣ ਹੈ ਸਾਨੂੰ।